ਹਾਂਜੀ, ਜਿਹੜਾ ਇਹ ਅਹ, ਹਲਕਾ ਮੀਂਹ ਪਿਆ, ਇਹਦਾ ਕੀ ਫਾਇਦਾ, ਕੀ ਨੁਕਸਾਨ ਹੈ ਜੀ?
ਇਹ ਜੀ ਇੱਕ ਕੁਦਰਤ ਦਾ ਵਰਦਾ- ਵਰਦਾਨ ਆ। ਪਹਿਲਾਂ ਉਹ ਮਾਲਕ ਨੂੰ ਵਧਾਈ ਦਈਏ। ਦੇਖੋ, ਜਿਹੜਾ ਆਪਦਾ ਕਿਰਤ ਕਰਨਾ, ਸਾਡਾ ਕਿਰਤ ਕਰਨਾ ਫਰਜ਼ ਆ, ਫਲ ਦੇਣਾ ਉਹ ਪਰਮੇਸ਼ਰ ਦਾ। ਇਹ ਸਾਡੇ ਪੁਰਾਣੇ ਬੁੜੇ ਅਸੀਂ ਕਹਿੰਦੇ ਹੁੰਦੇ ਤੇ ਵੀ ਵਰਸਿਆ ਫਾਗਣ ਦਾਣਾ ਚੌਗਣ, ਇਹ ਮਤਲਬ ਇੰਨਾ ਕੰਮ ਕਰਦਾ। ਵੱਡੀ ਰਾਹਤ ਇੱਕ ਪ੍ਰਦੂਸ਼ਣ ਦੀ ਮਿਲੀ ਆ, ਕਿਉਂ ਸਾਡੇ ਵਕਤ ਤਾਂ ਕੋਈ ਖਾਸ ਪ੍ਰਦੂਸ਼ਣ ਨਹੀਂ ਹੁੰਦਾ, ਜਮਾ ਕੱਲਾ ਕੱਲਾ ਤਾਰਾ ਦੇਖ ਲੈਂਦੇ ਤੇ ਹੁਣ ਲੱਖਾਂ ਗੱਡੀ ਚੱਲ ਰਹੀ ਆ, ਲੱਖਾਂ ਫੈਕਟਰੀਆਂ ਚੱਲ ਰਹੀਆਂ ਨੇ। ਜਿਹੜਾ ਮਨੁੱਖ ਦੀ ਭਲਾਈ ਵਾਸਤੇ ਪਰਮੇਸ਼ਰ ਨੇ ਕੰਮ ਕੀਤਾ, ਪ੍ਰਦੂਸ਼ਣ ਥੱਲੇ ਬਹਿ ਜਾਂਦਾ, ਹਵਾ ਸਾਫ਼ ਹੋ ਜਾਂਦੀ ਆ। ਫਸਲ ਨੂੰ ਤਾਂ ਇਹ ਐ ਸਮਝ ਲਓ ਵੀ ਆਪਾਂ ਕਹਿ ਦਿੰਦੇ ਹਾਂ ਜਿਵੇਂ ਥੈਲਾ ਥੈਲਾ ਯੂਰੀਏ ਦਾ ਪੈ ਗਿਆ ਉੱਪਰ, ਜਿਹੜਾ ਹਵਾ 'ਚ ਨਾਈਟ੍ਰੋਜਨ ਤੁਰੀ ਫਿਰਦੀ ਸੀ ਉਹ ਧਰਤੀ ਤੇ ਆ ਗਈ। ਇਹਦੇ ਬਹੁਤ ਵੱਡੇ ਲਾਭ ਨੇ। ਬਾਕੀ ਇੱਕ ਜਿਹੜੀ ਠੰਡ ਆ, ਜਿਹੜੀ ਸੁੱਕੀ ਠੰਡ ਆ, ਉਹਦੇ ਵਿੱਚ ਜ਼ੁਕਾਮ, ਬਿਮਾਰੀਆਂ, ਉਹ ਠੰਡ ਬਹੁਤ ਖਰਾਬ ਹੁੰਦੀ। ਇਹ ਠੰਡ ਮਤਲਬ ਸੁੱਕੀ ਠੰਡ ਤੋਂ ਰਾਹਤ ਮਿਲੀ ਆ, ਕਿਉਂ ਜੋ ਹਵਾ ਸਾਫ਼ ਹੋ ਗਈ, ਹਵਾ ਨਾਲੇ ਆਕਸੀਜਨ ਨਾਲੇ ਸਭ ਜੀਵ ਜੰਤੂ ਜਿਉਂਦਾ। ਮੇਰਾ ਤਾਂ ਇਹੀ ਕਹਿਣਾ ਵੀ ਇਹ ਪਰਮੇਸ਼ਰ ਨੂੰ ਲੱਖ ਲੱਖ ਵਧਾਈ ਆ। ਚੱਲ ਸਰਕਾਰਾਂ ਨੂੰ, ਲੋਕਾਂ ਨੂੰ ਤਾਂ ਬਾਅਦ ਚ ਦਿੰਦਾ ਮੈਂ ਵਧਾਈ ਨਵੇਂ ਸਾਲ ਦੀ, ਪਰ ਪਰਮੇਸ਼ਰ ਨੇ ਨਵੇਂ ਸਾਲ ਦੀ ਜਿਹੜੀ ਵਧਾਈ ਦਿੱਤੀ ਐਤਕੀ, ਬਹੁਤ ਉਹ ਅਕਾਲ ਪੁਰਖ ਦਾ ਧੰਨਵਾਦ ਆ। ਇੰਨੀ ਕੁ ਤਾਂ ਮੈਨੂੰ ਜਿੰਨੀ ਕੁ ਜਾਣਕਾਰੀ ਆ, ਉਨੀ ਕੁ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਹਾਂਜੀ ਵੀਰ ਜੀ, ਇਹ ਜਿਹੜਾ ਅੱਜ ਹਲਕਾ ਮੀਂਹ ਪਿਆ, ਇਹਦੇ ਕਿਸਾਨ ਤੇ ਫਸਲਾਂ ਨੂੰ ਕੀ ਫਾਇਦੇ ਨੇ ਜਾਂ ਆਮ ਜਨ ਜੀਵਨ?
ਸਭ ਤੋਂ ਪਹਿਲਾਂ ਮੈਂ ਪੂਰੇ ਇਲਾਕੇ ਨੂੰ, ਪੂਰੇ ਜਾਂ ਆਪਣੇ ਬਾਹਰ ਬੈਠੇ ਸਾਰੇ ਦੋਸਤਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਪਰਮਾਤਮਾ ਨੇ ਨਾਲ ਨਾਲ ਇੱਕ ਗਿਫਟ ਵੀ ਦਿੱਤਾ। ਦੇਖੋ, ਜਿਹੜੀ ਇਹ ਬਾਰਿਸ਼ ਪਾਤੀ, ਦੋ ਹਜ਼ਾਰ ਛੱਬੀ ਦੀ ਪਹਿਲੀ ਬਾਰਿਸ਼ ਆ ਜੀ ਇਹ, ਤੇ ਕਿਹੜੇ ਕਿਸਾਨ ਨੇ ਉਹਨਾਂ ਦੇ ਮਤਲਬ ਕਿ ਚਿਹਰਿਆਂ ਤੇ ਖੁਸ਼ੀ ਆਈ ਆ ਵੀ ਇਸ ਵਾਰ ਥੋੜੀ ਠੰਡ ਜ਼ਿਆਦਾ ਪਊਗੀ। ਤੇ ਜਿਵੇਂ ਹੁਣ ਧੁੰਦ ਪੈਂਦੀ ਸੀ, ਧੁੰਦ ਤੋਂ ਚਲੋ ਥੋੜਾ ਬਚਾ ਗਿਆ, ਕਿਉਂਕਿ ਇਹਦੇ ਨਾਲ ਮੌਸਮ ਥੋੜਾ ਸਾਫ਼ ਹੋ ਜਾਊਗਾ ਜੀ ਇਹਦੇ ਨਾਲ। ਤੇ ਇਹਦੇ ਠੰਡ ਪੈਣ ਨਾਲ ਝਾੜ ਵੀ ਇਹਦੇ ਨਾਲ ਦੇਖੋ ਅਸਰ ਪੈਣੀ ਪੈਣਾ ਇਹਦੇ ਉੱਪਰ ਕਿਤੇ ਨਾ ਕਿਤੇ। ਦੇਖੋ, ਜਿਵੇਂ ਅਹ, ਜਿਹੜੀ ਧੁੰਦ ਦੀ ਪਹਿਲਾਂ ਉਹਦੇ ਨਾਲ ਨੁਕਸਾਨ ਸੀ, ਜਿਵੇਂ ਕੋਈ ਐਕਸੀਡੈਂਟ ਹੋ ਗਏ ਵੀ ਅਲੱਗ-ਅਲੱਗ ਤਰ੍ਹਾਂ ਦੇ ਵੀ, ਉਹਦੇ ਨਾਲ ਮਤਲਬ ਕਿ ਵਧੀਆ ਇਹ ਪ੍ਰਮਾਤਮਾ ਨੇ ਸਾਨੂੰ ਗਿਫਟ ਦਿੱਤਾ ਜਿਹੜੀ ਬਾਰਿਸ਼ ਪਾਤੀ, ਹਲਕੀ ਬਾਰਿਸ਼ ਪਾਤੀ। ਚਲੋ ਕਿਤੇ ਨਾ ਕਿਤੇ ਨੁਕਸਾਨ ਵੀ ਥੋੜਾ ਜਿਹਾ ਬਹੁਤਾ ਹੋਇਆ, ਜਿਵੇਂ ਆਲੂਆਂ ਦੀ ਪਟਾਈ ਰੁਕ ਗਈ, ਜਿਵੇਂ ਥੋੜਾ ਥੋੜਾ ਮਟਰਾਂ ਨੂੰ ਵੀ ਕਿਤੇ ਨਾ ਕਿਤੇ ਅਸਰ ਪਿਆ, ਸਬਜ਼ੀ ਭਾਜੀ ਤੇ ਮਤਲਬ ਕਿ ਵੀ ਅਸਰ, ਗਾਜਰਾਂ ਤੇ ਜਿਵੇਂ ਹੋਰ ਸਬਜ਼ੀਆਂ ਤੇ ਇਹਨਾਂ ਦੇ ਕਿਤੇ ਨਾ ਕਿਤੇ ਦੇਖੋ ਅਸਰ ਪਿਆ। ਤੇ ਬਾਕੀ ਫਾਇਦਾ ਚਲੋ ਜ਼ਿਆਦਾ ਹੋਇਆ, ਖੁਸ਼ੀ ਦੇਖੋ ਕਿਸਾਨਾਂ ਨੂੰ ਜ਼ਿਆਦਾ ਹੋਈ ਆ ਵੀ ਬਾਰਿਸ਼ ਪੈ ਗਈ, ਕਿਉਂਕਿ ਉਹ ਦੋ ਦਿਨ ਚਲੋ ਦੋ ਚਾਰ ਦਿਨ ਰੁਕ ਕੇ ਪੱਟ ਲੈਣਗੇ। ਕਿਤੇ ਨਾ ਕਿਤੇ ਗੜੇ ਵੀ ਪਏ ਨੇ ਦੇਖੋ, ਜਿਵੇਂ ਇੱਧਰ ਆਪਣੇ ਮਾਨਸਾ ਸਾਈਡ ਇੱਧਰੋਂ ਗੜੇ ਵੀ ਪਏ ਨੇ। ਚਲੋ ਪ੍ਰਮਾਤਮਾ ਨੇ ਬਚਾਓ ਕਰਤਾ ਵੀ ਗੜੇ ਤਾਂ ਨਾ ਪਾਏ, ਤੇ ਬਾਰਿਸ਼ ਚਲੋ ਵਧੀਆ ਪ੍ਰਮਾਤਮਾ ਨੇ ਇੱਕ ਸਾਨੂੰ ਗਿਫਟ ਦਿੱਤਾ ਜੀ। ਅਹ, ਅਹ, ਕੰਮ ਤੇ ਜਾ ਰਹੇ ਨੇ, ਧੁੰਦ ਦੇ ਵਿੱਚ ਕੰਮ ਤੇ ਜਾਣਾ ਔਖਾ ਸੀ। ਹੁਣ ਜਿਵੇਂ ਥੋੜਾ ਮੌਸਮ ਸਾਫ਼ ਹੋ ਗਿਆ, ਕੰਮ ਤੇ ਮਤਲਬ ਕਿ ਜਾ ਸਕਣਗੇ ਜੀ, ਕਿਉਂ ਕੰਮ ਕਰਨਾ ਵੀ ਸਖਾਲਾ, ਜਿਵੇਂ ਪਸ਼ੂਆਂ ਨੂੰ ਧੁੰਦ ਹੋਰ ਧੁੱਪ ਵੀ, ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਮੌਸਮ ਥੋੜਾ ਸਾਫ਼ ਹੋਣ ਦੇ ਸਾਲ ਬਣਦੇ ਨੇ ਜੀ।